ਪੰਜਾਬ ਦੀ ਭਗਵੰਤ ਮਾਨ ਸਰਕਾਰ ਲਗਾਤਾਰ ਪੰਜਾਬ ਦੇ ਲੋਕਾਂ ਦੀਆਂ ਗਰੰਟੀਆਂ ਪੂਰੀਆਂ ਕਰ ਰਹੀ ਹੈ। ਉੱਥੇ ਲੋਕਾਂ ਨੂੰ ਵੱਡੀ ਰਾਹਤ ਦਿੰਦਿਆਂ ਆਪ ਦੇ ਦੀਵਾਰ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਗਈ ਹੈ। ਸਰਕਾਰੀ ਕੰਮ ਬੜੀ ਹੀ ਵਧੀਆ ਤਰੀਕੇ ਨਾਲ ਕਰਵਾ ਰਹੇ ਨੇ। ਅੱਜ ਪੁਤਲੀਘਰ ਬੇਦੀ ਸਕੂਲ ਵਿਖੇ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ ਮੁੱਖ ਤੌਰ ਪਹੁੰਚੇ। ਇਸ ਮੌਕੇ ਵਾਰਡ ਇੰਚਾਰਜ ਡਿੰਪਲ ਅਰੋੜਾ, ਜਥੇਦਾਰ ਜਸਪਾਲ ਸਿੰਘ, ਮੈਡਮ ਸੀਮਾ ਸੋਢੀ, ਮੈਡਮ ਰਜੀਆ ਅਤੇ ਆਦਿ ਮੈਂਬਰ ਮੌਜੂਦ ਸਨ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਸੁਖਵਿੰਦਰ ਕੌਰ ਆ ਤੇ ਮੈਂ ਦੋ ਹਜ਼ਾਰ ਦੋ ਹਜ਼ਾਰ ਗਿਆਰਾਂ ਚ ਨੌ ਚ ਇਸ ਤਰ੍ਹਾਂ ਕਰਕੇ ਮੇਰਾ ਆਦਮੀ ਉੱਥੇ ਹੀ ਰਿਹਾ ਦਾਖਲ ਤੇ ਮੇਰੀ ਬੜੀ ਇਹਨਾਂ ਨੇ ਬਹੁਤ ਸੇਵਾ ਕੀਤੀ ਹੈ।
ਹਾਂਜੀ।
ਇਹਨਾਂ ਨੇ ਬਹੁਤ ਵਧੀਆ ਦਵਾਈਆਂ, ਕਦੇ ਪੈਸੇ ਧੇਲੇ ਤੋਂ ਨਹੀਂ, ਕਦੇ ਆਪਰੇਸ਼ਨ ਵੀ ਦੋ ਤਿੰਨ ਕਰਾਏ। ਮੈਂ ਇਸ ਤਰ੍ਹਾਂ ਮੱਲੀਆਂ ਮੇਰੀ ਭਤੀਜੀ ਸੀ, ਉਹਦਾ ਆਪਰੇਸ਼ਨ ਵੀ ਮੈਂ ਕਰਾਇਆ ਉੱਥੇ। ਉੱਥੇ ਵੀ ਉਹਨਾਂ ਵੀ ਪੈਸੇ ਇਹ 'ਚੋਂ ਇਹਨੇ ਘੱਟ ਕਰਤੇ ਪੈਸੇ ਇਹਨਾਂ ਨੇ, ਜਸਬੀਰ ਸਿੰਘ ਡਾਕਟਰ ਨੇ ਬਹੁਤ ਵਧੀਆ।
ਹੁਣ ਐਮਐਲਏ ਬਣ ਗਏ ਆ, ਕੀ ਕਹਿਣਾ ਚਾਹੁੰਦੇ ਕਾਫੀ?
ਤੇ ਹੁਣ ਐਮਐਲਏ ਆ ਤੇ ਹੁਣ ਹੁਣ ਐਮਐਲਏ ਤੇ ਮੈਨੂੰ ਬੜੀ ਖੁਸ਼ੀ ਹੋਈ ਆ।
ਹੂੰ
ਮੈਂ ਉਹਨਾਂ ਨੂੰ ਪਿਆਰ ਵੀ ਦਿੱਤਾ, ਇਸ ਤਰ੍ਹਾਂ ਮੋਢੇ ਤੇ ਹੱਥ ਵੀ ਦਿੱਤਾ ਇੰਝ ਕਰਕੇ, ਤੇ ਮੈਂ ਆਖਿਆ ਪੁੱਤ ਤੂੰ ਇਹਦੋਂ ਵੀ ਵਧੇ ਫੁੱਲੇ ਜ਼ਿਆਦਾ, ਤੂੰ ਬਹੁਤ ਵਧੀਆ ਕੰਮ ਕੀਤਾ ਵਾ। ਮੈਨੂੰ ਬੜੀ ਖੁਸ਼ੀ ਹੋਈ ਆ ਵੇਖ ਕੇ ਵੀ, ਨਾਲੇ ਅੱਜ ਮੈਂ ਮਿਲੀ ਤੁਹਾਨੂੰ। ਮੇਰਾ ਦਿਲ ਕਰਦਾ ਕਿ ਮੈਂ ਆਪਣੇ ਦਿਲ ਦੀ ਗੱਲ ਦੱਸਾਂ, ਘਰ ਦੀ ਕੋਈ ਗੱਲ ਦੱਸਾਂ, ਪਰ ਮੇਰੇ ਦੱਸਣ ਦਾ ਮੇਰੇ ਕੋਲ ਮਤਲਬ ਮੇਰੇ ਅੰਦਰੋਂ ਆਵਾਜ਼ ਹੀ ਨਿਕਲੀ।
ਹੂੰ
ਤੇ ਮੈਂ
ਕਿੱਦਾਂ ਦੇ ਕੰਮ ਐਮਐਲਏ ਸਾਹਿਬ ਦੇ ਹੋਣਗੇ?
ਕੰਮ ਬਹੁਤ ਵਧੀਆ ਵਾ, ਮੈਨੂੰ ਬੜੀ ਖੁਸ਼ੀ ਹੋਈ ਆ ਕਿਉਂਕਿ ਮੈਂ ਇਹਨੂੰ ਸ਼ੁਰੂ ਤੋਂ ਜਾਣਦੀ ਹਾਂ ਨਵਪ੍ਰੀਤ ਹਸਪਤਾਲ ਤੋਂ, ਕਾਫੀ ਦੇਰ ਤੋਂ, ਕਿ ਮੈਨੂੰ ਬਹੁਤ ਤਕਲੀਫ ਸੀਗੀ। ਮੈਨੂੰ ਖੁਦ ਤਕਲੀਫ ਬੜੀ ਸੀ, ਮੇਰੇ ਆਦਮੀ ਨੂੰ ਬੜੀ ਤਕਲੀਫ ਸੀ, ਉਹਨਾਂ ਦਾ ਜਬਾੜਾ ਟੁੱਟ ਗਿਆ ਸੀ, ਮਤਲਬ ਖਾਲਸਾ ਕਾਲਜ ਉਹ ਡਿੱਗ ਪਏ ਸੀ ਤੇ ਉੱਥੇ ਨੌਕਰੀ ਕਰਦੇ ਸੀ ਉਹ, ਤੇ ਉਹਨਾਂ ਦਾ ਜਬਾੜਾ ਟੁੱਟਾ ਸੀ। ਇਹਨਾਂ ਨੇ ਬਹੁਤ ਪੈਸੇ ਵੀ ਘੱਟ ਲਏ ਤੇ ਵਧੀਆ ਇਲਾਜ ਕੀਤਾ ਵਾ ਡਾਕਟਰ ਨਵਪ੍ਰੀਤ। ਇਹਨਾਂ ਨੇ ਬੱਚੇ ਨੇ ਬੜਾ ਪਿਆਰ ਦਿੱਤਾ ਵਾ ਵੀ ਆਉਂਦੇ ਜਾਂਦੇ ਸੀ ਉੱਥੇ, ਬਹੁਤ ਇਹਨੇ ਮੈਨੂੰ ਸ਼ਾਬਾਸ਼ ਏ, ਬਹੁਤ ਇਹਦੀ ਸ਼ਾਬਾਸ਼।
ਦੇਖੋ, ਜਦੋਂ ਹਸਪਤਾਲ 'ਚ ਸੀ ਤੇ ਲੋਕਾਂ ਦੀ ਸੇਵਾ ਕੀਤੀ, ਮਰੀਜ਼ਾਂ ਦੀ ਸੇਵਾ ਕੀਤੀ ਹੈ, ਹੁਣ ਐਮਐਲਏ ਬਣ ਕੇ ਪਬਲਿਕ ਦੀ ਸੇਵਾ ਕਰ ਰਹੇ ਨੇ।
ਸੇਵਾ, ਹਾਂ, ਮਰੀਜ਼ਾਂ ਦੀ, ਹਾਂ, ਪਬਲਿਕ ਦੀ ਸੇਵਾ ਕਰਨ ਡਏ ਆ। ਇਹਨਾਂ ਨੇ ਮਰੀਜ਼ਾਂ ਦੀ ਸੇਵਾ ਵੀ ਕੀਤੀ ਆ ਤੇ ਪਬਲਿਕ ਦੀ ਵੀ ਸੇਵਾ ਕੀਤੀ। ਮੈਂ ਦਿਲੋਂ ਤਨੋਂ ਮਨੋਂ ਕਹਿਣ ਡਈ, ਮੈਂ ਝੂਠ ਨਹੀਂ ਬੋਲਦੀ, ਨਾ ਮੈਂ ਝੂਠ ਬੋਲਣਾ, ਨਾ ਮੈਨੂੰ ਆਦਤ ਝੂਠ ਬੋਲਣ ਦੀ। ਮੈਂ ਇੱਕ ਇਹੋ ਜਿਹਾ ਇਨਸਾਨ ਆ ਕਿ ਮੈਨੂੰ ਜਿਹੜਾ ਬੰਦਾ ਇਸ ਤਰ੍ਹਾਂ ਕੰਮ ਕਰਦਾ ਮੈਨੂੰ ਬਹੁਤ ਖੁਸ਼ੀ ਹੁੰਦੀ।
ਪੰਜਾਬ ਸਰਕਾਰ ਵੱਲੋਂ ਜਿਹੜੇ ਪੰਜਾਬ ਸਰਕਾਰ ਆਪਦੇ ਦੁਆਰ ਜਿਹੜੀ ਹੈ, ਇਹਦੇ ਮੁਹਿੰਮ ਦੇ ਤਹਿਤ ਅੱਜ ਹਲਕਾ ਵੈਸਟ ਅੰਮ੍ਰਿਤਸਰ ਦੇ ਵਿੱਚ ਸਰਕਾਰੀ senior secondary school Bedi school ਜਿਹਨੂੰ ਕਿਹਾ ਜਾਂਦਾ, ਇਹਦੇ 'ਚ ਜਿਹੜਾ ਕੈਂਪ ਲਗਾਇਆ ਗਿਆ, ਇਹਦੇ 'ਚ ਤਕਰੀਬਨ ਜ਼ਿਆਦਾ ਨਹੀਂ ਤੇ ਵੀਹ ਬਾਈ ਸਟਾਲ ਜਿਹੜੇ ਆ ਉਹ ਵੱਖੋ ਵੱਖ ਡਿਪਾਰਟਮੈਂਟ ਦੇ ਲਗਾਏ ਗਏ ਆ। ਸਟਾਫ ਦੀ ਸ਼ਮੂਲੀਅਤ ਨਾਲ ਹਾਜ਼ਰ ਦਿਸਦਾ ਪਿਆ, ਸਾਰਾ ਦੇ ਸਾਰਾ ਸਟਾਫ ਜਿਹੜਾ ਉਹ ਹਾਜ਼ਰ ਹੈ ਤੇ ਜਿੰਨੇ ਵੀ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਮੌਕੇ ਤੇ ਜਿਹੜੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ, ਉਹਨਾਂ ਦਾ ਮੌਕੇ ਤੇ ਨਿਪਟਾਰਾ ਵੀ ਕੀਤਾ ਜਾ ਰਿਹਾ, ਜਿਹਦੇ 'ਚ ਡੈਥ ਤੇ ਬਰਥ ਸਰਟੀਫਿਕੇਟ ਆ, ਆਯੁਸ਼ਮਾਨ ਕਾਰਡ ਆ, ਮੈਡੀਕਲ ਸਹੂਲਤਾਂ, ਬੈਂਕ ਅਕਾਊਂਟ ਆ, ਕਾਰਪੋਰੇਸ਼ਨ ਨਾਲ ਸੰਬੰਧਿਤ ਆ, ਬਿਜਲੀ ਬੋਰਡ ਨਾਲ ਸੰਬੰਧਿਤ ਆ, ਚਾਹੇ ਉਹ ਗ੍ਰਾਮੀਣ ਬੈਂਕ ਨਾਲ ਸੰਬੰਧਿਤ ਆ ਜਾਂ ਹੋਰ ਪਟਵਾਰੀ ਨਾਲ ਸੰਬੰਧਿਤ ਆ, ਮਾਰਗ ਵਿਭਾਗ ਦੇ ਨਾਲ ਸੰਬੰਧਿਤ ਜਿਹੜੀਆਂ ਲੋਕਾਂ ਦੀਆਂ ਤਕਲੀਫਾਂ, ਲੋਕਾਂ ਦੇ ਜਿਹੜੇ ਦੁੱਖੜੇ ਆ, ਉਹ ਸੁਣ ਕੇ ਤੇ ਉਹਨਾਂ ਦਾ ਮੌਕੇ ਤੇ ਨਿਪਟਾਰਾ ਕੀਤਾ ਜਾ ਰਿਹਾ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਇਹ ਪਿਛਲੀਆਂ ਕਦੀ ਵੀ ਸਰਕਾਰਾਂ ਦੀ ਸੋਚ ਤੋਂ ਬਾਹਰ ਸੀ। ਸੋ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ ਨੇ ਇਹ ਜਿਹੜਾ ਇੱਕੇ ਖੁੱਲੇ ਅਸਮਾਨ ਦੇ ਥੱਲੇ ਜਿਹੜਾ ਇਹ ਕੈਂਪ ਲਗਾਇਆ ਗਿਆ, ਇਹਦੇ 'ਚ ਸਾਰੀਆਂ ਦੀਆਂ ਸਾਰੀਆਂ ਮੁਸੀਬਤਾਂ ਜਿਹੜੀਆਂ ਉਹ ਇੱਕੇ ਕਾਊਂਟਰ ਤੇ ਹੀ ਹੱਲ ਹੁੰਦੀਆਂ। ਸੋ ਮੈਂ ਪੰਜਾਬ ਸਰਕਾਰ ਨੂੰ ਇਹਦੇ ਵਾਸਤੇ ਵਧਾਈ ਦਿੰਦਾ ਤੇ ਪੰਜਾਬ ਦੀ ਪਬਲਿਕ ਨੂੰ ਇੱਕ ਅਪੀਲ ਵੀ ਕਰਦਾ ਕਿ ਆਪਾਂ ਵੱਧ ਤੋਂ ਵੱਧ ਇਹਨਾਂ ਜਿਹੜੀਆਂ ਸਕੀਮਾਂ ਦਾ ਉਹ ਵੱਧ ਤੋਂ ਵੱਧ ਲਾਭ ਲਈਏ, ਤਾਂ ਜੋ ਤੁਸੀਂ ਦਫ਼ਤਰਾਂ ਦੇ ਗੇੜੇ ਮਾਰ ਮਾਰ ਜਿਹੜੇ ਥੱਕ ਚੁੱਕੇ ਸੀ, ਉਹਨਾਂ ਨੂੰ ਇੱਕ ਹੀ ਛੱਤ ਥੱਲੇ ਸਾਰੇ ਦੇ ਸਾਰੇ ਜਿਹੜੇ ਆ ਸਰਟੀਫਿਕੇਟ ਉਹ ਮੁਹੱਈਆ ਕਰਾਏ ਜਾਣਗੇ। ਸੋ ਮੈਂ ਪੰਜਾਬ ਸਰਕਾਰ ਦੇ ਇਸ ਫੈਸਲੇ ਤੋਂ ਬਹੁਤ ਖੁਸ਼ ਹਾਂ ਤੇ ਸ਼ਲਾਘਾਯੋਗ ਕਦਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਤੇ ਸਾਡੇ ਆਮ ਆਦਮੀ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਵਧਾਈ ਦਿੰਦਾ।
ਮੈਂ ਸਾਡੇ ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਸਾਡੀ ਵਾਰਡ ਨੰਬਰ ਪੈਂਹਠ ਪੁਤਲੀਘਰ ਦੇ ਵਿੱਚ ਬੇਦੀ ਸਕੂਲ ਦੇ ਵਿੱਚ ਅੱਜ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਹਰ ਤਰ੍ਹਾਂ ਦੀਆਂ ਸਹੂਲਤਾਂ, ਜਿਸ ਤਰ੍ਹਾਂ ਕਿ ਚਾਹੇ ਆਪਾਂ ਕਿਸੇ ਨੇ ਅਕਾਊਂਟ ਖੁਲ੍ਹਾਉਣ ਤੋਂ ਲੈ ਕੇ ਤੇ ਚਾਹੇ ਕਿਸੇ ਦਾ ਬੱਚੇ ਦਾ ਜਨਮ ਸਰਟੀਫਿਕੇਟ ਹੈ ਜਾਂ ਪੈਨਸ਼ਨਾਂ ਲਗਵਾਉਣੀਆਂ ਨੇ ਜਾਂ ਆਯੁਸ਼ਮਾਨ ਕਾਰਡ ਹੈ, ਕੋਈ ਰਾਸ਼ਨ ਕਾਰਡ ਬਾਰੇ ਹੈ। ਤੇ ਸੋ ਇਹ ਵਾ ਕਿ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਪਣੇ ਐਮਐਲਏ ਸਾਹਿਬ ਦਾ ਕਿ ਉਹ ਹਲਕੇ ਦਾ ਤੇ ਸਾਡੀ ਵਾਰਡ ਦਾ ਬਹੁਤ ਧਿਆਨ ਰੱਖਦੇ ਪਏ ਨੇ ਤੇ ਕਿਸੇ ਚੀਜ਼ ਦੀ ਵੀ ਦਿੱਕਤ ਨਹੀਂ ਆਉਣ ਦਿੰਦੇ ਪਏ ਪਬਲਿਕ ਨੂੰ।
ਮੈਂ ਧੰਨਾ ਸਿੰਘ, ਸੈਕਟਰ ਅਫਸਰ ਸੱਤ ਤੋਂ ਇਸ ਏਰੀਏ ਦੇ ਵਿੱਚ ਇੱਥੇ ਇੱਕ ਨੋਡਲ ਇੰਚਾਰਜ ਲੱਗਾ ਮੈਂ ਕੈਂਪ ਦੇ ਵਿੱਚ। ਅਸੀਂ ਬੜੇ ਧੰਨਵਾਦੀ ਹਾਂ ਪੰਜਾਬ ਸਰਕਾਰ ਦੇ, ਜਿਨ੍ਹਾਂ ਦੀ ਅਗਵਾਈ ਸਦਕਾ ਐਮਐਲਏ ਸਾਹਿਬ ਨਾਲ ਆਏ ਨੇ ਤੇ ਵੱਧ ਤੋਂ ਵੱਧ ਜਿਹੜੀ ਆ ਪਬਲਿਕ ਨੂੰ ਸਹੂਲਤ ਦਿੱਤੀ ਜਾਵੇ। ਤੇ ਬੜੀ ਵਧੀਆ ਗੱਲ ਹੈ ਕਿ ਪਬਲਿਕ ਦੇ ਅੱਜ ਵਿੱਚ ਆ ਕੇ ਸਾਰੇ ਡਿਪਾਰਟਮੈਂਟ ਬੈਠ ਗਏ ਨੇ A to Z, ਤੇ ਸਾਰਿਆਂ ਦੇ ਕੰਮ ਬੜੇ ਹੀ ਸੁਚੱਜੇ ਢੰਗ ਨਾਲ ਹੋ ਰਹੇ ਨੇ। ਤੇ ਸਰਕਾਰ ਤੋਂ ਉਮੀਦ ਕਰਦੇ ਹਾਂ ਕਿ ਇਸੇ ਤਰ੍ਹਾਂ ਵੱਧ ਤੋਂ ਵੱਧ ਗਾਂਹ ਕੈਂਪ ਲੱਗਦੇ ਰਹਿਣ ਤੇ ਜਿਹੜੀ ਸਾਰੀ ਸਾਡੀ ਪਬਲਿਕ ਆ ਉਹ ਦਫ਼ਤਰਾਂ ਦੇ ਵਿੱਚ ਧੱਕੇ ਖਾਣ ਦੀ ਬਜਾਏ ਉਹਨਾਂ ਦੇ ਵਿੱਚ ਆ ਕੇ ਡਿਪਾਰਟਮੈਂਟ ਬੈਠ ਗਏ ਨੇ ਤੇ ਉਹ ਨਾਲੇ ਸਾਰੇ ਸ਼ੁਕਰਗੁਜ਼ਾਰ ਨੇ ਇਹਨਾਂ ਦੇ ਕਿ ਸਰਕਾਰ ਦੇ ਕਿ ਜਿਹੜੇ ਸਾਨੂੰ ਘਰ ਦੇ ਵਿੱਚ ਸਹੂਲਤਾਂ ਆ ਕੇ ਦਿੱਤੀਆਂ।